ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਦਿਨ ਹੈ ਲੋਹੜੀ ਦਾ ਤੇ ਸਾਰੇ ਭੈਣ ਭਰਾਵਾਂ ਨੂੰ ਹੈਪੀ ਲੋਹੜੀ ਜੀ। ਤੇ ਆਪਾਂ ਕੰਮ ਕਾਰ ਕਰ ਲਏ ਨੇ, ਹੁਣ ਕੋਈ ਸਬਜ਼ੀ ਬਣਾਉਂਦੇ ਆ। ਬੱਚੇ ਆ ਰਹੇ ਨੇ ਲੋਹੜੀ ਲੈਣ ਵਾਸਤੇ। ਟਾਈਮ ਹੋ ਗਿਆ ਸ਼ਾਮ ਦਾ 3 ਵਜੇ ਦਾ। ਚਾਹ ਆਪਾਂ ਬਣਾ ਕੇ ਪੀ ਲਈ ਤੇ ਹੁਣ ਕੋਈ ਸਬਜ਼ੀ ਭਾਜੀ ਦੀ ਤਿਆਰੀ ਕਰਨੀ ਆ। ਥੋੜ੍ਹੀ ਜਿਹੀ ਸਬਜ਼ੀ ਬਣਾਵਾਂਗੇ ਸਵੇਰੇ, ਫਿਰ ਆਪਾਂ ਗੁਰਦੁਆਰਾ ਸਾਹਿਬ ਸਵੇਰੇ ਮਾਘੀ ਦੀ ਸੰਗਰਾਂਦ ਹੈ ਤੇ ਰੋਟੀ ਦੇਈ ਦੇ। ਇਸ ਲਈ ਆਪਾਂ ਹੁਣ ਲਈ ਥੋੜ੍ਹੀ ਜਿਹੀ ਬਣਾ ਲਾਂਗੇ। ਤੇ ਸਵੇਰ ਦੀ ਤਿਆਰੀ ਕਰਦੇ ਹਾਂ। ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਲੋਹੜੀ ਜੀ। ਇਹ ਚਾਹ ਬਣਾਈ ਸੀ, ਥੋੜ੍ਹੀ ਜਿਹੀ ਪਈ, ਮੈਂ ਗਰਮ ਕਰ ਲਈ। ਸਾਰਿਆਂ ਲਈ ਖੁਸ਼ੀਆਂ ਭਰਿਆ ਤਿਉਹਾਰ ਹੋਵੇ ਤੇ ਸਭ ਆਪੋ ਆਪਣੇ ਪਰਿਵਾਰਾਂ ਨਾਲ ਵਧੀਆ ਤਰੀਕੇ ਨਾਲ ਮਨਾਉਣ। ਤੇ ਆਪਾਂ ਚਾਹ ਪੀ ਲੈਣੇ, ਨਾਲ ਤੜਕਾ ਕੱਟੀਏ, ਫਿਰ ਸਬਜ਼ੀ ਬਣਾਉਂਦੇ ਆ ਕੋਈ।
ਤੀਰ ਚਲਾਏ ਸੀ। ਇੱਕ ਤੀਰ ਮੈਂ ਮੰਗ ਲਿਆ। ਛੜੇ ਭਾਈ ਨੂੰ ਟੰਗ ਲਿਆ। ਛੜੇ ਭਾਈ ਦੇ ਤੋਤੇ। ਉੜਦੇ ਜਾਣ ਟਾਹਲੀ ਨੂੰ। ਟਾਹਲੀ ਪੁੱਤਾ ਮੇਰਾ। ਕਰ ਗੁਰੂ ਦੀ ਸੇਵਾ। ਕਰ ਪੀਆ ਚਿੱਟਾ। ਚਿੱਟੇ ਲੱਗੀ ਚੋਟ। ਦੇ ਮਾਈ ਦਾਦਾ ਨੋਟ। 5 5 10। ਅੱਗੋਂ ਆਈ ਬੱਸ। ਬੱਸ ਨੇ ਮਾਰੀ ਟੱਕਰ। ਦੇ ਮਾਈ ਸ਼ੱਕਰ। ਸ਼ੱਕਰ ਵਾਲੀ ਕੋੜੀ। ਦੇ ਮਾਈ ਲੋਹੜੀ। ਧੰਨਵਾਦ।
ਧੰਨਵਾਦ। ਕਿਹਦੇ ਧੰਨਵਾਦ?
Bye bye. ਇਹ ਡੰਡਾ ਫੜ।
ਫੜ ਲੈਣੀ ਬਾਬਾ, ਮੈਂ ਹੀ ਫੜਨੀ। ਲਿਆ ਦੇ।
ਵਧਾਈਆਂ ਹੋਣ ਲੋਹੜੀ ਦੀਆਂ।
ਵਧਾਈਆਂ ਹੋਣ ਸਾਰਿਆਂ ਨੂੰ ਲੋਹੜੀ ਦੀਆਂ। ਸਾਰਿਆਂ ਨੂੰ ਵਧਾਈਆਂ ਹੋਣ ਲੋਹੜੀ ਦੀਆਂ।
ਜੀ ਹੁਣ ਸ਼ਾਮ ਦਾ ਟਾਈਮ ਹੈ, ਮੌਸਮ ਠੀਕ ਹੈ। ਅੱਜ ਧੁੱਪ ਵੀ ਨਿਕਲੀ ਥੋੜ੍ਹੀ ਜਿਹੀ, ਸਵੇਰੇ ਬਹੁਤ ਜ਼ਿਆਦਾ ਧੁੰਦ ਸੀ। ਤੇ ਮੈਂ ਸਵੇਰੇ ਚੁੱਲ੍ਹੇ 'ਚ ਅੱਗ ਬਾਲੀ, ਰੋਟੀ ਬਣਾਈ ਸੀ, ਉਦੋਂ ਇਹਨਾਂ ਨੇ ਸੇਕੀ ਨਹੀਂ। ਅੱਜ ਜ਼ਿਆਦਾ ਠੰਡ ਸੀ ਤੇ ਆਪਾਂ ਚੁੱਲ੍ਹੇ 'ਚ ਅੱਗ ਬਾਲੀ, ਹੁਣ ਇਹ ਬਾਲਣ ਲੱਗੀ ਹੈ। ਤੇ ਬਲਣੀ ਪਹਿਲਾਂ ਥੱਲੇ ਗੋਹਾ ਲਾ, ਫਿਰ ਉੱਪਰ ਇਹਦੇ ਲਿਫਾਫੇ ਰੱਖੀਂ। ਨਵੇਂ ਸਾਲ ਦੀ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ ਨਾ ਅੱਜ ਤੇ, ਇੰਨੀ ਅੰਤਾਂ ਦੀ ਠੰਡ ਸੀਗੀ, ਧੁੰਦ ਵੀ ਇੰਨੀ ਜ਼ਿਆਦਾ ਸੀ। ਬੱਚੇ ਲੋਹੜੀ ਮੰਗਦੇ ਫਿਰਦੇ ਨੇ।
ਲਓ ਜੀ, ਬਾਬਾ ਜੀ ਦੀ ਆਪਾਂ ਧੂਫ ਲਾ ਕੇ ਤੇ ਭੋਗ ਲਵਾਤਾ ਬਾਬਾ ਜੀ ਨੂੰ ਪ੍ਰਸ਼ਾਦ ਨੂੰ ਆਪਾਂ। ਟਾਈਮ ਸ਼ਾਮ ਦਾ ਹੋ ਗਿਆ। ਇੱਧਰ ਚੱਲ ਰਿਹਾ ਪਾਠ ਰਹਿਰਾਸ ਸਾਹਿਬ ਦਾ, ਬਾਬਾ ਜੀ ਦਾ, ਦਰਬਾਰ ਸਾਹਿਬ ਤੋਂ। ਤੇ ਬਾਹਰ ਹੋ ਗਿਆ ਹਨੇਰਾ। ਬੱਚੇ ਆ ਰਹੇ ਨੇ ਲੋਹੜੀ ਲੈਣ। ਆਟਾ ਕਿੱਦਾਂ ਖਿਲਾਰਿਆ ਹੈ। ਤੇ ਆਪਾਂ ਲਾਉਂਦੇ ਜੀ ਸਬਜ਼ੀ ਨੂੰ ਤੜਕਾ। ਇਹ ਮੈਂ ਪਤੀਲੀ 'ਚ ਤੇਲ ਪਾ ਕੇ ਰੱਖਿਆ ਸੀ, ਬੱਚੇ ਆ ਗਏ ਲੋਹੜੀ ਲੈਣ, ਮੈਂ ਉਹਨਾਂ ਨੂੰ ਦੇਣ ਲੱਗ ਗਈ। ਇਹ ਤੜਕਾ ਕੱਟਿਆ, ਇਹਨੂੰ ਕਟਰ ਕਰਦੇ ਆ, ਮਿਕਸੀ 'ਚ ਕਰ ਲੈਣਾ। ਤੇ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਆਲੂ ਮੈਂ ਦੋ ਕੱਟਣੇ ਆ ਜੇ। ਕਿਰਨ ਨੂੰ ਲਾਇਆ ਮੈਂ ਆਟਾ, ਉਹ ਸੌਰੀ, ਆਲੂ ਕੱਟ ਰਹੀ ਹੈ। ਤੇ ਆਪਾਂ ਬਣਾਉਂਦੇ ਹਾਂ ਸਬਜ਼ੀ। ਤੇਲ ਹੋ ਗਿਆ ਗਰਮ। ਧਨੀਆ ਸੀ ਅੱਜ ਵੈਸੇ। ਇਹ ਥੋੜਾ ਸੁੱਕਾ ਧਨੀਆ ਪਾਉਂਦੇ ਹਾਂ, ਨਾਲੇ ਜੀਰਾ। ਤੇ ਮੈਂ ਤੜਕਾ ਗ੍ਰਾਈਂਡ ਕਰਕੇ ਰੱਖ ਲਿਆ ਸੀ। ਦੂਜੀ ਤਰ੍ਹਾਂ ਛਿੱਲ ਲੈਣਾ ਬਸ, ਬੜੇ ਨੇ, ਇੱਕ ਇਹ ਹੀ ਛਿੱਲ ਲੈ ਕੱਲਾ ਇੱਕ। ਚੱਲਾਂਗੇ ਫਿਰ।
ਹਾਏ, ਪੱਖਾ ਚਲਾ।
ਪੱਖਾ ਚਲਾਵਾਂ ਨਾ, ਧੂੰਆਂ ਹੀ ਧੂੰਆਂ ਹੋ ਗਿਆ ਨਾ। ਪਰਾਤ 'ਚ ਮੈਂ ਪ੍ਰਸ਼ਾਦ ਪਾ ਬੈਠੀ। ਹੁਣ ਮੈਂ ਇਹਦੇ 'ਚ ਆਟਾ ਗੁੰਨਣਾ ਪੈਣਾ ਮੈਨੂੰ ਡੋਂਗੇ 'ਚ। ਥੋੜਾ ਜਿਹਾ ਗੁੰਨਣਾ। ਖਿੱਲਰ ਗਿਆ ਆਟਾ, ਲੋੜ ਬੰਦ ਕਰ ਦੇ। ਥੋੜਾ ਜਿਹਾ ਬੰਦ ਕਰ ਦੇ ਸਾਰੇ।
ਤੇ ਤੜਕਾ ਆਪਾਂ ਲਾ ਲਿਆ ਸਬਜ਼ੀ ਨੂੰ। ਇਹ ਆਪਾਂ ਆਟਾ ਵੀ ਗੁੰਨ ਕੇ ਰੱਖਿਆ ਹੈ। ਤੇ ਰੋਟੀ ਤੇ ਅਜੇ ਠਹਿਰ ਕੇ ਬਣਾਵਾਂਗੇ ਆਪਾਂ ਮੱਥਾ ਟੇਕ ਕੇ। ਤੇ ਹੁਣ ਬਣਾਉਂਦੇ ਆਪਾਂ ਖਿਚੜੀ। ਇਹਨੇ ਮੈਂ ਦਾਲ ਮਾਵਾਂ ਦੀ ਭੇ ਕੇ ਰੱਖੀ ਸੀ ਤੇ ਆਪਾਂ ਬਣਾਵਾਂਗੇ ਖਿਚੜੀ ਦਾਲ ਪਾ ਕੇ। ਇਹ ਖਿਚੜੀ ਬਣਾਉਂਦੇ ਨੇ ਜਿਹੜੀ ਲੋਹੜੀ ਵਾਲੀ ਰਾਤ ਨੂੰ, ਉਹ ਰਿੱਧੀ ਤੇ ਮਾਂਹ ਖਾਧੀ, ਤੇ ਸਾਡੇ 'ਚ ਵੀ ਬਣਾਉਂਦੇ ਨੇ। ਤੇ ਆਪਾਂ ਬਣਾਉਂਦੇ ਖਿਚੜੀ। ਸਬਜ਼ੀ ਬਣਾ ਲਈ, ਤੜਕਾ ਲਾ ਕੇ ਬਣ ਜਾਏਗੀ। ਤੇ ਚਲੇ। ਇਹ ਆਪਾਂ ਚਾਵਲ ਤੇ ਦਾਲ ਪਾਤੀ।
ਲੋ ਜੀ, ਇੱਧਰ ਆਪਾਂ ਖਿਚੜੀ ਧਰਤੀ, ਉੱਧਰ ਸਬਜ਼ੀ ਤੇ ਭਾਂਡੇ ਮਾਂਜਦੇ ਆ ਕੋਲ, ਉਹਨਾਂ ਨਾਲ ਬਣ ਜੇਗੀ। ਫਿਰ ਆਪਾਂ ਟੇਕ ਕੇ ਆਵਾਂਗੇ ਜੀ ਲੋਹੜੀ ਦਾ। ਇੱਧਰ ਆ ਰਹੀ ਫੋਟੋ, ਫੋਟੋ ਆ ਰਹੀ ਹੈ ਇੱਧਰ। ਫਿਰ ਆਪਾਂ ਜਾਵਾਂਗੇ ਲੋਹੜੀ ਮਾਤਾ ਤੇ ਮੱਥਾ ਟੇਕਣ ਵਾਸਤੇ, ਫਿਰ ਆ ਕੇ ਰੋਟੀ ਬਣਾਵਾਂਗੇ। ਜੇ ਲੇਟ ਵਾਲੀ ਫਿਰ ਰੋਟੀ ਖਾ ਕੇ ਮੱਥਾ ਟੇਕ ਕੇ ਆਵਾਂਗੇ।
90, 100।
ਲੈ ਮੈਂ ਬਣਾਵਾਂ ਬੋਲ ਕੇ। ਇਹ ਬੱਚੇ ਲੋਹੜੀ ਮੰਗਣ ਗਏ ਸੀ ਨਵੋ ਲੈ ਆਈ ਪੈਸੇ।
ਹਾਂਜੀ ਆਈ।
ਕਿੰਨੇ ਨੇ?
ਗਿਣਨੇ ਨਹੀਂ ਆਉਂਦੇ, 2 ਮਿੰਟ।
ਗਿਣਨੇ ਨਹੀਂ ਆ ਰਹੇ ਬਈ, ਉਲਝ ਗਈ, ਜ਼ਿਆਦਾ ਹੋ ਗਏ ਨੇ। ਜਾਕਟ ਉੱਪਰ ਕਰ, ਮੂੰਹ ਨੀ ਦਿਖ ਰਿਹਾ। ਬੋਲ।
ਹੈਪੀ ਲੋਹੜੀ ਸਾਰਿਆਂ ਨੂੰ।
ਲੋ ਜੀ, ਆਪਾਂ ਪ੍ਰਸ਼ਾਦ ਲੈ ਲਿਆ ਤੇ ਆਪਾਂ ਚੱਲਦੇ ਹਾਂ ਜੀ ਮੱਥਾ ਟੇਕਣ ਵਾਸਤੇ ਲੋਹੜੀ ਤੇ। ਉਹ ਬਾਹਰ ਗਲੀ 'ਚ ਬਾਲੀ। ਪੈਸੇ ਲੱਗਣਗੇ।
ਵੇਲਾ ਵੇਲਾ ਵੇਲੋ, ਕੁਛ ਨਹੀਂ ਹੁੰਦਾ। ਲੋ ਜੀ, ਵੀਡੀਓ ਬਣਾ ਦੇ।
ਹੋ ਗਈ ਲੋਹਣੀ ਮਾਰੀ ਮਾਂ ਬਣਾਇਆ। ਚੱਲ ਪਿੱਛੇ ਖਿਲਾਰ ਦੇ ਫਿਰ ਮੋਟਰਸਾਈਕਲ ਉੱਥੇ ਖਿਲਾਰ ਦੇ। ਰਾਹੁਲ, ਇੱਥੇ ਖਿਲਾਰ ਦੇ। 10 ਮਿੰਟ ਰਾਹੁਲ, ਇੱਥੇ ਖਿਲਾਰ ਦੇ, ਬਾਅਦ ਚ ਕਰ ਲਾਂਗੇ।
ਅੱਜ ਮੱਥਾ ਟੇਕ ਕੇ ਆਪਾਂ ਆ ਗਏ ਤੇ ਇੱਧਰ ਬੱਚੇ ਹੁਣ ਰੋਟੀ ਖਾ ਲਈ ਹੈ, ਬਸ ਸੌਣ ਦੀ ਤਿਆਰੀ ਕਰ ਰਹੇ ਨੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ, ਹੈਪੀ ਲੋਹੜੀ ਜੀ।